ਖਬਰ ਹੁਸ਼ਿਆਰਪੁਰ ਚੰਡੀਗੜ੍ਹ ਮਾਰਗ ਤੇ ਸਥਿਤ ਨੰਗਲ ਸ਼ਹੀਦਾਂ ਵਾਲੀ ਦੀ ਹੈ, ਜਿੱਥੇ ਕਿ ਟੋਲ ਪਲਾਜ਼ਾ ਦੇ ਨਜ਼ਦੀਕ ਇੱਕ ਭਿਆਨਕ ਘਟਨਾ ਵਾਪਰੀ ਹੈ, ਜਿਸ ਦੇ ਵਿੱਚ ਇੱਕ ਗੰਨੇ ਦੇ ਰਸ ਦਾ ਬੇਲਣਾ ਚਲਾਉਣ ਵਾਲੀ ਇੱਕ ਪ੍ਰਵਾਸੀ ਮਹਿਲਾ ਦੀ ਬੇਲਣੇ ਦੇ ਵਿੱਚ ਬੁਰੀ ਤਰੀਕੇ ਦੇ ਨਾਲ ਮੌਤ ਹੋਈ ਹੈ। ਦਰਅਸਲ ਸਰੀਰ ਜਿਹੜਾ ਹੈ ਉਹ ਬੇਲਣੇ ਦੇ ਵਿੱਚ ਆਉਂਦਾ ਹੈ, ਜਿਸ ਕਰਕੇ ਇਹ ਸਮਾਚਾਰ ਮਿਲਦਾ ਹੈ। ਮ੍ਰਿਤਕ ਮਹਿਲਾ ਦੀ ਪਹਿਚਾਣ ਜਮਨੋਤਰੀ ਦੇ ਨਾਮ ਤੋਂ ਹੋਈ ਹੈ, ਯੂਪੀ ਦੀ ਰਹਿਣ ਵਾਲੀ ਸੀ। ਇਹ ਪ੍ਰਵਾਸੀ ਪਰਿਵਾਰ ਆਪਣਾ ਗੰਨੇ ਦਾ ਰਸ ਦਾ ਬੇਲਣਾ ਚਲਾ ਕੇ ਆਪਣੇ ਘਰ ਦਾ ਗੁਜ਼ਾਰਾ ਤੋਰਦਾ ਸੀ, ਪਰ ਅਚਾਨਕ ਮੰਦਭਾਗੀ ਘਟਨਾ ਜਿਹੜੀ ਵਾਪਰੀ ਹੈ, ਜਿੱਥੇ ਕਿ ਇਸ ਮਹਿਲਾ ਦੀ ਮੌਤ ਹੋ ਗਈ ਹੈ ਤੇ ਉੱਥੇ ਹੀ ਪੁਲਿਸ ਨੇ ਜਿਹੜੀ ਹੈ ਜਾਂਚ ਸ਼ੁਰੂ ਕਰ ਦਿੱਤੀ ਹੈ। ਪੋਸਟਮਾਰਟਮ ਦੇ ਲਈ ਜਿਹੜੀ ਹੈ ਮ੍ਰਿਤਦੇਹ ਉਹ ਰਖਵਾ ਦਿੱਤੀ ਗਈ ਹੈ ਤੇ ਉੱਥੇ ਹੀ ਮ੍ਰਿਤਕਾ ਦਾ ਪਤੀ ਆਪਣੇ ਪਿੰਡ ਯੂਪੀ ਗਿਆ ਹੋਇਆ ਸੀ ਤੇ ਹੁਣ ਪੁਲਿਸ ਦੇ ਵੱਲੋਂ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾ ਰਹੀ ਹੈ। ਪਰ ਜਿਹੜੀ ਮੰਦਭਾਗੀ ਘਟਨਾ ਵਾਪਰੀ ਹੈ ਕਿ ਇਸ ਪ੍ਰਵਾਸੀ ਮਹਿਲਾ ਦੇ ਨਾਲ ਅਜਿਹਾ ਕੁਝ ਹੋਇਆ ਜਦੋਂ ਇਸ ਦਾ ਪਤੀ ਵੀ ਇਸ ਦੇ ਨਾਲ ਮੌਜੂਦ ਨਹੀਂ ਹੁੰਦਾ, ਇਕੱਲੀ ਹੀ ਮਿਹਨਤ ਕਰਦੀ ਕਰਦੀ ਜਿਹੜੀ ਹੈ ਬੁਰੀ ਤਰ੍ਹਾਂ ਮੌਤ ਦਾ ਸ਼ਿਕਾਰ ਹੋਈ ਹੈ। ਆਖਿਰਕਾਰ ਪੁਲਿਸ ਕੀ ਕਹਿ ਰਹੀ ਹੈ, ਰਿਸ਼ਤੇਦਾਰ ਕੀ ਕਹਿ ਰਹੇ ਨੇ, ਜਿਨ੍ਹਾਂ ਨੂੰ ਇੱਕੋ ਦਮ ਝਟਕਾ ਲੱਗਾ ਹੈ, ਤੁਹਾਨੂੰ ਸੁਣਾ ਦਿੰਦੇ ਹਾਂ।
ਹਾਂਜੀ, ਕੀ ਨਾਮ ਆ?
ਸਤੀਸ਼ ਕੁਮਾਰ।
ਜਿਹੜੀ ਲੇਡੀਜ਼ ਦੀ ਮੌਤ ਹੋਈ ਆ, ਕੀ ਲੱਗਦਾ ਜੀ ਤੁਹਾਨੂੰ?
ਉਹ ਸਾਡੇ ਰਿਸ਼ਤੇਦਾਰੀ ਚੋਂ ਸੀ।
ਕਿੱਥੇ ਰਹਿੰਦੇ ਸੀ?
ਹੈਂ?
ਕਿੱਥੇ ਰਹਿੰਦੇ, ਰਹਿਣ ਵਾਲੇ ਕਿੱਥੇ ਦੇ ਆ?
ਜੌਨਪੁਰ ਜ਼ਿਲ੍ਹਾ।
ਇੱਥੇ ਕਿੱਥੇ ਰਹਿੰਦੇ ਸੀਗੇ?
ਇੱਥੇ ਉਹ ਪਿੱਛੇ ਕੋਠੇ।
ਠੀਕ ਹੈ। ਕੀ ਕੰਮ ਕੀ ਕਰਦੇ ਸੀ?
ਕੰਮ ਉਹ ਬੇਲਨੇ ਬੁਲਨੇ ਜੀ, ਉਸਦੇ ਰੇੜੀ ਲਾਉਂਦੇ ਸੀ।
ਪਤਾ ਲੱਗਾ ਕਾਹਦੇ ਨਾਲ ਮੌਤ ਹੋਈ, ਕਿਸ ਕਾਰਨ?
ਬੇਲਣਾ ਲੈ ਕੇ ਜਾ ਰਹੀ ਸੀ, ਗਲਾ ਘੁੱਟ ਕੇ।
ਗਲਾ ਘੁੱਟਣ ਕਾਰਨ। ਤੇ ਬੇਲਿਆਂ ਦੇ ਉੱਤੇ ਮੌਤ ਹੋਈ ਹੈ, ਕੀ ਕਾਰਨ ਇਹਦਾ ਪਤਾ ਲੱਗਾ?
ਤੇ ਮੈਂ ਥਾਣੇ ਡਿਊਟੀ ਅਫਸਰ ਸੀਗਾ ਜੀ। ਮੈਨੂੰ ਇਤਲਾਹ ਮਿਲੀ ਸੀਗੀ ਤੇ ਨੰਗਲ ਸਿੱਧਾ ਟੋਲ ਪਲਾਜ਼ੇ ਲਾਗੇ ਕੋਈ ਬੇਲਣੇ ਵਿੱਚ ਲੜਕੀ ਦੇ ਚੁੰਨੀ ਫਸਣ ਨਾਲ ਕੋਈ ਡੈਥ ਹੋਈ ਆ। ਮੌਕੇ ਤੇ ਆਏ ਆ ਜੀ। ਲੜਕੀ ਦਾ ਪਤਾ ਨਾ ਪਤਾ ਲੱਗਾ, ਨਾਂ ਹੈਗਾ ਜਮੰਤਰੀ, ਵਾਈਫ ਆਫ ਲక్ష్ਮੀ ਸ਼ੰਕਰ, ਵਾਸੀ ਯੂਪੀ, ਜ਼ਿਲ੍ਹਾ ਜੌਨਪੁਰ। ਇੱਥੇ ਨੰਗਲ ਸਿੱਧਾ ਰਹਿੰਦੇ ਨੇ। ਬੇਲਣੇ ਤੇ ਇਹ ਲੜਕੀ ਜਨਾਨੀ ਆ ਜਿਹੜੀ ਜਾਂਦੀ ਸੀਗੀ। ਘਰ ਵਾਲੇ ਦਾ ਯੂਪੀ ਗਿਆ ਹੋਇਆ ਆ, ਘਰ ਵਾਲੇ ਦਾ ਯੂਪੀ ਗਿਆ ਹੋਇਆ ਆ। ਬੱਚੇ ਸਕੂਲ ਗਏ ਸੀ, ਮੁੰਡਾ ਮਿਲਿਆ ਉਹਦਾ ਛੋਟਾ, ਤੇ ਸਡਨਲੀ ਡੈਥ ਹੋਈ ਹੈ ਤੇ ਬੇਲਣੇ ਜਾਣ ਕਰਕੇ ਹੋਈ ਹੈ, ਚੁੰਨੀ ਫਸੀ ਹੈ ਇਹਦੀ। ਬਾਕੀ ਉਹਦਾ ਬੇਟਾ ਕਹਿੰਦਾ ਜਦੋਂ ਇਹਦੇ ਫਾਦਰ ਆਉਣਗੇ ਯੂਪੀ ਦੇ ਜੌਨਪੁਰ ਤੋਂ, ਉਹਦੇ ਆਉਣ ਤੇ ਆਪਾਂ ਕਾਰਵਾਈ ਕਰਾਂਗੇ। ਉਹਦੇ ਬਿਆਨ ਤੇ ਸਟੇਟਮੈਂਟ ਤੇ ਜੋ ਲਿਖਾਉਣਗੇ ਕਰਾਵਾਂਗੇ। ਫਿਲਹਾਲ ਇਹਦੀ ਬੋਡੀ ਆ ਉਹ ਕਬਜ਼ੇ 'ਚ ਲੈ ਕੇ ਆਪਾਂ ਸਿਵਲ ਹਸਪਤਾਲ ਮੋਰਚੇ ਵਿੱਚ ਰਖਾ ਰਹੇ ਹਾਂ। ਉਹਨਾਂ ਦੇ ਵਾਰਸ ਆਉਣ ਤੇ ਜੋ ਬਣਦੀ ਕਾਰਵਾਈ ਕਰ ਦਾਂਗੇ।
ਹਾਂਜੀ, ਕੀ ਨਾਮ ਆ?
ਸਤੀਸ਼ ਕੁਮਾਰ।
ਜਿਹੜੀ ਲੇਡੀਜ਼ ਦੀ ਮੌਤ ਹੋਈ ਹੈ, ਕੀ ਲੱਗਦਾ ਜੀ ਤੁਹਾਨੂੰ?
ਉਹ ਸਾਡੇ ਰਿਸ਼ਤੇਦਾਰੀ ਚੋਂ ਸੀ।
ਕਿੱਥੇ ਰਹਿੰਦੇ ਸੀ?
ਹੈਂ?
ਕਿੱਥੇ ਰਹਿੰਦੇ, ਰਹਿਣ ਵਾਲੇ ਕਿੱਥੇ ਦੇ ਆ?
ਜੌਨਪੁਰ ਜ਼ਿਲ੍ਹਾ।
ਇੱਥੇ ਕਿੱਥੇ ਰਹਿੰਦੇ ਸੀਗੇ?
ਇੱਥੇ ਉਹ ਪਿੱਛੇ ਕੋਠੇ।
ਠੀਕ ਹੈ। ਕੀ ਕੰਮ ਕੀ ਕਰਦੇ ਸੀ?
ਕੰਮ ਉਹ ਬੇਲਨੇ ਬੁਲਨੇ ਜੀ, ਉਸਦੇ ਰੇੜੀ ਲਾਉਂਦੇ ਸੀ।
ਪਤਾ ਲੱਗਾ ਕਾਹਦੇ ਨਾਲ ਮੌਤ ਹੋਈ, ਕਿਸ ਕਾਰਨ?
ਬੇਲਣਾ ਲੈ ਕੇ ਜਾ ਰਹੀ ਸੀ, ਗਲਾ ਘੁੱਟ ਕੇ।
ਗਲਾ ਘੁੱਟਣ ਕਾਰਨ।
ਤੇ ਉਹ ਬੇਲਿਆਂ ਦੇ ਉੱਤੇ ਮੌਤ ਹੋਈ ਹੈ, ਕੀ ਕਾਰਨ ਇਹਦਾ ਪਤਾ ਲੱਗਾ?
ਤੇ ਮੈਂ ਥਾਣੇ ਡਿਊਟੀ ਅਫਸਰ ਸੀਗਾ ਜੀ, ਮੈਨੂੰ ਇਤਲਾਹ ਮਿਲੀ ਸੀਗੀ ਤੇ ਨੰਗਲ ਸਿੱਧਾ ਟੋਲ ਪਲਾਜ਼ੇ ਲਾਗੇ ਕੋਈ ਬੇਲਣੇ ਵਿੱਚ ਲੜਕੀ ਦੇ ਚੁੰਨੀ ਫਸਣ ਨਾਲ ਕੋਈ ਡੈਥ ਹੋਈ ਆ। ਮੌਕੇ ਤੇ ਆਏ ਆ ਜੀ। ਲੜਕੀ ਦਾ ਪਤਾ ਨਾ ਪਤਾ ਲੱਗਾ, ਨਾਂ ਹੈਗਾ ਜਮੰਤਰੀ, ਵਾਈਫ ਆਫ ਲక్ష్ਮੀ ਸ਼ੰਕਰ, ਵਾਸੀ ਯੂਪੀ, ਜ਼ਿਲ੍ਹਾ ਜੌਨਪੁਰ, ਇੱਥੇ ਨੰਗਲ ਸਿੱਧਾ ਰਹਿੰਦੇ ਨੇ। ਬੇਲਣੇ ਤੇ ਇਹ ਲੜਕੀ ਜਨਾਨੀ ਆ ਜਿਹੜੀ ਜਾਂਦੀ ਸੀਗੀ, ਘਰ ਵਾਲੇ ਦਾ ਯੂਪੀ ਗਿਆ ਹੋਇਆ ਆ, ਘਰ ਵਾਲੇ ਦਾ ਯੂਪੀ ਗਿਆ ਹੋਇਆ ਆ, ਬੱਚੇ ਸਕੂਲ ਗਏ ਸੀ, ਮੁੰਡਾ ਮਿਲਿਆ ਉਹਦਾ ਛੋਟਾ, ਤੇ ਸਡਨਲੀ ਡੈਥ ਹੋਈ ਹੈ ਇੱਥੇ ਬੇਲਣੇ ਜਾਣ ਕਰਕੇ ਹੋਈ ਹੈ, ਚੁੰਨੀ ਫਸੀ ਹੈ ਇਹਦੀ। ਬਾਕੀ ਉਹਦਾ ਬੇਟਾ ਕਹਿੰਦਾ ਜਦੋਂ ਇਹਦੇ ਫਾਦਰ ਆਉਣਗੇ ਯੂਪੀ ਦੇ ਜੌਨਪੁਰ ਤੋਂ, ਉਹਦੇ ਆਉਣ ਤੇ ਆਪਾਂ ਕਾਰਵਾਈ ਕਰਾਂਗੇ, ਉਹਦੀ ਬਿਆਨ ਤੇ ਸਟੇਟਮੈਂਟ ਤੇ ਜੋ ਲਿਖਾਉਣਗੇ ਕਰਾਵਾਂਗੇ। ਫਿਲਹਾਲ ਇਹਦੀ ਬੋਡੀ ਆ ਉਹ ਕਬਜ਼ੇ 'ਚ ਲੈ ਕੇ ਆਪਾਂ ਸਿਵਲ ਹਸਪਤਾਲ ਮੋਰਚੇ ਵਿੱਚ ਰਖਾ ਰਹੇ ਹਾਂ। ਉਹਨਾਂ ਦੇ ਵਾਰਸ ਆਉਣ ਤੇ ਜੋ ਬਣਦੀ ਕਾਰਵਾਈ ਕਰ ਦਾਂਗੇ।